ਲਵਾਉਣ ਆ ਰਹੀਆਂ ਵਰਲਡ ਫੇਮਸ।
ਹਾਂਜੀ, ਤੇ ਕੱਲ ਨੂੰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦਾ ਸਮਾਂ ਪੰਜ ਵਜੇ ਦਾ ਤੈਅ ਕੀਤਾ ਗਿਆ ਜੀ, ਜਿਸ ਦੇ ਵਿੱਚ ਮਸ਼ਹੂਰ ਫਿਲਮ ਸਟਾਰ ਗੁਰਪ੍ਰੀਤ ਘੁੱਗੀ ਜੀ ਉਸ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦਾ ਹਿੱਸਾ ਬਣਨਗੇ ਤੇ ਬਹੁਤ ਹੀ ਚੰਗੀ ਗੱਲ ਹੈ। ਤੇ ਮੁੱਖ ਮਹਿਮਾਨ ਦੇ ਤੌਰ ਤੇ ਗੁਰਪ੍ਰੀਤ ਘੁੱਗੀ ਜੀ ਹੁਣੀ ਸ਼ਾਹਪੁਰ ਪੱਟੀ ਦੀ ਇਸ ਧਰਤੀ ਉੱਤੇ ਆਉਣਗੇ। ਗਿਆ ਜੀ, ਤੁਰਿਆ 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 ਮਹਿੰਦਪੁਰੀ ਇੱਕ ਵਾਰੀ ਫੇਰ ਤੇ ਉਹ ਬਚਾ ਹੁੰਦਾ ਹੋਇਆ, ਬਚਾ ਹੁੰਦਾ ਹੋਇਆ। ਪਤੰਦਰਾ ਮਾਈਨਸ ਕਰ ਦਿੰਦਾ, ਮਾਈਨਸ ਕਰ ਦਿੰਦਾ ਇੱਥੋਂ। ਗੋਲੇ ਸੀ, ਗੋਲੇ ਸੀ।
ਸਾਬਕਾ ਬਲਾਕ ਸੰਮਤੀ ਮੈਂਬਰ ਸ਼੍ਰੀ ਕੁਲਵੀਰ ਸਿੰਘ ਜੀ, ਸਾਬਕਾ ਸਰਪੰਚ ਤੇ ਮੌਜੂਦਾ ਮੈਂਬਰ ਪੰਚਾਇਤ ਸਾਡੇ ਵਿੱਚ ਆਏ।
ਅਨਹੰਦ ਆਨੰਦ ਵੈ ਜੀ, ਆਨੰਦ ਵੈ। ਤੇ ਬੱਚਾ ਹੁੰਦਾ ਹੋਇਆ ਇੱਕ ਵਾਰੀ ਫੇਰ। ਉਹ ਉਹ ਯਾਰ ਹਿੱਲ। ਉਹ ਠੀਕ, ਉਹ ਕਹਾਂ ਵਧੀਆ। ਤੁਰਿਆ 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 ਮਹਿੰਦਪੁਰੀ ਇੱਕ ਵਾਰੀ ਫੇਰ ਤੇ ਆ ਗਿਆ, ਆ ਗਿਆ ਮਗਰ ਤੇਰੇ ਨੰਦ ਆ ਗਿਆ। ਨਾ ਕਰ, ਨਾ ਇਲਤਾਂ ਕਰ ਸੋਹਣਿਆ। ਫਾਲ ਥਰੋ ਹੈ, ਫਾਲ ਥਰੋ ਹੈ ਜੀ।
ਦੋ ਜਣੇ ਆ ਜਾਓ।
ਸਚਨ ਕੁਮਾਰ ਜੀ ਅੱਜ ਪਤਾ ਨਹੀਂ ਕਿੱਧਰ ਖਿਸਕ ਗਏ, ਉਹ ਨਹੀਂ ਆਏ ਅੱਜ। ਸਚਨ ਕੁਮਾਰ।
ਤੁਰੇ ਆ, ਤੁਰੇ ਆ, ਚੂਹੜਪੁਰੀਏ ਤੁਰੇ ਆ ਜੀ ਸਾਹਿਲ ਕਟਾਰੀਆ। ਤੇ ਬਾਲ ਕਰੂਗਾ ਜੀ, ਕਰੂਗਾ, ਕੀਪਰ ਕਲੈਕਟ ਕਰੂਗਾ।
ਸ਼੍ਰੀ ਜੋਗਿੰਦਰ ਰਾਮ ਜੀ, ਮੈਚ ਵੀ ਦੇਖਣੇ ਨਾਲ, ਕੰਮ ਦੇ ਨਾਲ ਨਾਲ ਮੈਚ ਵੀ ਦੇਖਣੇ ਆ।
ਨਹੀਂ, ਕੁੱਟ ਖਾਂਦਾ ਹੀ ਗਿਆ, ਕੁੱਟ ਖਾਂਦਾ ਹੀ ਗਿਆ। ਪਤੰਦਰਾ ਕਰ ਲਈ ਮੋਹਰੇ ਕੋ ਜਾ ਕੇ, ਪਰ ਨਹੀਂ। ਆਨੰਦ ਹੋਇਆ ਜੀ, ਆਨੰਦ ਹੋਇਆ। ਤੇ
ਔਰ
ਸੱਟ ਮੰਨਦਾ ਜੀ, ਸੱਟ ਮੰਨਦਾ ਪਲੇਅਰ ਮਹਿੰਦਪੁਰ ਲੱਦਣੀ ਦਾ।
ਬਲਾਚੌਰ ਵਰਸਸ ਧਮਾਈ, ਦੋਨੇ ਟੀਮਾਂ ਰੈਡੀ ਹੋ ਜਾਣ। ਧਮਾਈ ਦੇ ਖਿਡਾਰੀ ਮੈਨੂੰ ਸਾਹਮਣੇ ਨਜ਼ਰ ਆਉਂਦੇ ਆ, ਯੈਲੋ ਯੂਨੀਫਾਰਮ ਦੇ ਵਿੱਚ ਤਿਆਰ ਹੋ ਰਹੇ ਆ। ਮੈਨੂੰ ਬਲਾਚੌਰ ਵਾਲੇ ਦੱਸੋ ਬਈ, ਬਲਾਚੌਰ ਵਾਲੇ ਛੇਤੀ ਕਰੋ, ਆਪਣੇ ਯੂਨੀਫਾਰਮ ਪਾਓ। Thank you. ਜਿਹੜਾ ਟਾਈਮ ਦਾ ਧਿਆਨ ਜ਼ਰੂਰ ਰੱਖਿਆ ਕਰੋ। ਅੱਜ ਸਾਡੇ ਕੋਲ ਨੌਂ ਮੈਚ ਨੇ ਜਿਹੜੇ ਨੌਂ ਕਰਵਾਉਣੇ ਆ। ਲਓ ਜੀ, ਆ ਗਿਆ ਸੱਜਣ ਕੁਮਾਰ ਜੀ, ਯਾਦ ਕੀਤਾ, ਆ ਗਿਆ।
ਹਾਂਜੀ।
ਮੈਂ ਤਾਂ ਕਿਹਾ ਅੱਜ ਫਿਰ ਇਹ ਕਿਤੇ ਚੌਰ ਮਹਿਮਦ ਨਿਕਲ ਜਾਣ।
ਤੁਰੇ ਆ ਜੀ, ਤੁਰੇ ਆ ਇੱਕ ਵਾਰੀ ਫੇਰ ਮਹਿੰਦਪੁਰ ਲੱਦਣੀ ਦੇ ਪਲੇਅਰ ਤੇ ਹੋਇਆ ਸਿੱਧਾ ਕਾਂਟਾ, ਕਾਂਟਾ। ਤੇ ਨਾ ਛਿੱਤਰ, ਨਾ ਪਤੰਦਰਾ ਛਿੱਤਰ ਵਜਵਾ ਉਹਦੇ, ਨਾ ਛਿੱਤਰ ਵਜਵਾ। ਤੇ ਇਸ ਮੈਚ ਦਾ ਫੁੱਲ ਟਾਈਮ ਹੋ ਗਿਆ ਜੀ ਤੇ ਸਕੋਰ ਹੈ ਜੀ ਮਹਿੰਦਪੁਰ ਤਿੰਨ ਤੇ ਚੂਹੜਪੁਰ ਇੱਕ। ਬਹੁਤ ਹੀ ਚੰਗਾ ਮੈਚ ਚੱਲਿਆ ਜੀ। ਦੋਨਾਂ ਟੀਮ ਦੋਨੇ ਟੀਮਾਂ ਬਹੁਤ ਚੰਗੀਆਂ ਟੀਮਾਂ ਸੀ, ਵਧੀਆ ਖੇਡ ਦਾ ਪ੍ਰਦਰਸ਼ਨ ਕਰਕੇ।
ਤੇ ਅਗਲਾ ਮੈਚ ਬਲਾਚੌਰ ਵਰਸਸ ਧਮਾਈ, ਇਹ ਵੀ ਬਹੁਤ ਚੰਗਾ ਮੈਚ ਹੋਣਾ ਜੀ। ਤੇ ਮੰਗਾਨੇ ਜੀ।
ਜਗਜੀਤ ਸਿੰਘ ਖਾਲਸਾ।
ਕੁਲਦੀਪ ਸਿੰਘ ਜੀ
ਇਹ ਜੋ ਮੈਚ ਸ਼ੁਰੂ ਹੋਣ ਲੱਗਾ ਜੀ, ਬਲਾਚੌਰ ਵਰਸਸ ਧਮਾਈ।
ਸਾਬਕਾ ਮੈਂਬਰ ਪੰਚਾਇਤ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਆ,
ਹਾਂਜੀ ਹਾਂਜੀ, ਕਿਊਟ ਮੁੰਡਾ।
ਧੰਨਵਾਦ ਉਹਨਾਂ ਦਾ।
ਬੋਲੋ ਬੁਲਾਈ ਭਾਜੀ, ਬੋਲਿਆ ਜੀ ਬੋਲਿਆ।
ਹਰਪਾਲ ਸਿੰਘ ਜੀ,
ਗੁੱਡ ਮਾਰਨਿੰਗ, ਕਿੱਥੇ ਆ ਭਾਜੀ? ਸ਼ਾਹਪੁਰ ਭੱਟੀਆਂ ਵੀਰੇ।
ਸਰਬਜੀਤ ਸੋਨੀ, ਸਾਡੇ ਫੁੱਟਬਾਲ ਦੇ ਸਿਤਾਰੇ ਆ ਇਹ।
ਆਲਾ ਮੈਂ ਵੀਰੇ। ਹਾਂਜੀ, ਅਗਲਾ ਮੈਚ ਹਰਗੋਬਿੰਦ ਨਗਰ ਤੇ ਰੁੜਕੀ ਖਾਸ।
ਉਹ ਯਾਰ ਪਤਾ ਕੀ, ਆਪਣੀ ਅੱਜ ਮੰਮੀ ਨੂੰ ਛੱਡਣ ਗਿਆ ਸੀ ਹਸਪੀਟਲ, ਮੈਂ ਹੀ ਕਹਿ ਕੇ ਆਇਆ ਸੀ। ਉਹ ਮੇਰੇ ਕਰਕੇ ਹੋ ਗਿਆ ਲੇਟ ਅੱਜ।
ਇਹ ਵੀ ਮੈਚ ਵਧੀਆ ਮੈਚ ਹੈ ਜੀ। ਦੋਨੇ ਟੀਮਾਂ ਬਹੁਤ ਚੰਗੀਆਂ ਚੰਗੀਆਂ ਟੀਮਾਂ ਜੀ। ਬਲਾਚੌਰ ਤੇ ਧਮਾਈ ਮੰਨੀਆਂ ਪਰਮੰਨੀਆਂ ਟੀਮਾਂ। ਇਹ ਤਾਂ ਚਲੋ ਬੀ ਟੀਮ ਹੈ, ਇਹਨਾਂ ਦੀਆਂ ਏ ਟੀਮਾਂ ਵੀ ਬਹੁਤ ਚੰਗੀਆਂ ਜੀ।
ਹਰਗੋਬਿੰਦ ਨਗਰ ਵਰਸੇ ਰੁੜਕੀ ਖਾਸ, ਗੜੀ ਕਾਨੂੰਗੋ ਵਰਸੇ ਸਨਾਵਾ।
ਉਹ ਉਹ ਕੀਤੇ ਕਰਦੇ
ਤੇ ਚੱਠੂ ਸਾਡੇ ਫੁੱਟਬਾਲ ਦੇ ਸਿਤਾਰੇ।
ਪ੍ਰੈਸ ਉਹ ਭਰਾਵਾ, ਚਾਰ ਨੰਬਰ ਮੁੰਡਾ ਆ ਮੇਰਾ, ਨੌ ਦਾ ਆ ਉਹ।
ਠੀਕ ਹੈ, ਫੁੱਟਬਾਲ ਜ਼ਰੂਰ ਜਦੋਂ ਮੈਚ ਖੇਡ ਕੇ ਹਟਦੀਆਂ ਟੀਮਾਂ ਤਾਂ ਉਹ ਬਚਾ ਲਿਆ ਕਰੋ ਇਹਨਾਂ ਕੋਲੋਂ।
ਓਏ ਮੈਂ ਦਿਖਾਲਦਾ ਉਹਦਾ ਮੂੰਹ, ਮੈਂ ਦਿਖਾਲਦਾ। ਬਾਕੀਆਂ ਦਾ ਦਿਖਾ ਲਓ, ਪ੍ਰਿੰਸ ਦਾ ਮੈਂ ਦਿਖਾ ਦੇਣਾ।
ਤੇ ਇਹ ਜੋ ਮੈਚ ਸ਼ੁਰੂ ਹੋਣ ਜਾ ਰਿਹਾ ਹੈ, ਬਲਾਚੌਰ ਵਰਸਸ ਧਮਾਈ, ਬੀ ਟੀਮਾਂ ਦਾ ਮੈਚ। ਤੇ ਅਗਲਾ ਮੈਚ ਹਰਗੋਬਿੰਦ ਨਗਰ ਵਰਸਸ
ਕਿਹਦਾ? ਓਏ ਮਤਲਬ ਤੁਹਾਡੇ ਸੱਤ ਵਾਲੇ ਦੋ ਕਿਹੜੇ ਆ? ਕੋਈ ਵੀ ਨਹੀਂ।
ਰੁੜਕੀ ਖਾਸ, ਉਹਨਾਂ ਰੁੜਕੀ ਖਾਸ, ਸੌਰੀ ਇਹ ਤਾਂ ਭੁੱਲ ਗਿਆ ਸੀ। ਤੇ ਉਹਨਾਂ ਟੀਮਾਂ ਨੂੰ ਵੀ ਬੇਨਤੀ ਹੈ ਕਿ ਨਾਲ ਦੀ ਨਾਲ ਮੈਚ ਖਤਮ ਹੁੰਦੇ ਸਾਰੇ ਇੱਥੇ ਪਹੁੰਚਣ, ਗਰਾਊਂਡ ਦੇ ਵਿੱਚ ਐਂਟਰ ਹੋਣ। ਤੇ ਅੱਜ ਸ਼ਡਿਊਲ ਬਹੁਤ ਬਿਜੀ ਹੈ ਜੀ, ਘੱਟੋ ਘੱਟ ਵੀ ਦਸ ਮੈਚ ਹੈ ਜੀ ਅੱਜ ਦੇ, ਦਸ ਕਰ ਦਿੱਤੇ ਜੀ, ਹੁਣੇ ਸਾਨੂੰ ਸੂਚਨਾ ਮਿਲੀ ਹੈ। ਤੇ ਤੁਰਿਆ ਤੁਰਿਆ ਬਲਾਚੌਰੀਏ, off the target, off the target.
ਅੱਗੇ ਬਾਅਦ ਗੜੀ ਦਾ ਹਨਾ।
ਨਹੀਂ ਨਹੀਂ, ਹਰਗੋਬਿੰਦ ਨਗਰ ਜੀ, ਮੈਂ ਹਰਗੋਬਿੰਦ ਨਗਰ ਵਰਸਸ ਰੁੜਕੀ ਖਾਸ ਅਗਲਾ ਮੈਚ। ਬਾਲ ਤੇਰੇ ਸਦਕੇ ਓ ਮੁੰਡਿਆ। ਤੇ ਫੇਰ ਕਾਰਨਰ ਦਾ ਇਸ਼ਾਰਾ।
ਉਹ ਖੱਬੀ ਦੀ ਰਹਿਣ ਦੇ, ਖੱਬੀ ਦੀ ਰਹਿਣ ਦੇ, ਲੱਗਣੀ ਹੈ ਨਹੀਂ, ਖੱਬੀ ਦੀ ਲਈ ਜਾਂਦਾ। ਵਾਹ ਸਾਡੇ ਲੱਕੀ ਪ੍ਰਧਾਨ ਜੀ।
ਆਊਟ। ਤੇ ਹੋਈ ਹੈ ਜੀ, ਹੋਈ ਹੈ, ਕ੍ਰਾਸ ਹੋਈ ਹੈ ਤੇ ਬਚਾ ਹੁੰਦਾ ਹੋਇਆ।
ਬਾਬਾ ਬਬਲੂ, ਉਹ ਮਾਰ ਦਿੱਤੀ, ਮਾਰ।
ਲਾਈਵ ਚਲਾ ਕੇ ਪਾਇਆ
ਬਾਬਾ ਬਬਲੂ, ਉਹ ਦੇਵ
ਤੇ ਮੇਰਾ ਵੀਰ ਭਾਜੀ ਇੱਥੇ ਕਿ ਮਾੜੇ ਚੁੱਪ ਰਹੇ ਓਏ। ਲਾਈਵ ਚੱਲਦਾ ਜੀ, ਲਾਈਵ ਆਵਾਜ਼ਾਂ, ਗਾਲਾਂ, ਫਿਰ ਜਿਹੜੇ ਪਿੰਡ ਦੇ ਸਪੋਰਟਰ ਵੀਰ ਬਾਹਰ ਬੈਠੇ ਨੇ, ਉਹ ਸਾਨੂੰ ਕਹਿੰਦੇ ਨੇ ਕਿ ਲਾਈਵ ਦੇ ਕੋਲ ਤੁਸੀਂ ਰੌਲਾ ਨਾ ਪਾਓ।
ਤੇਰੇ ਕੱਪ ਲਿਆਂਦੇ ਸੀ।
ਤੇ ਬਾਲ ਹੈ ਜੀ, ਬਾਲ ਹੈ, ਬਾਲ ਹੈ, ਹੋ ਜਾ ਸਿੱਧਾ ਪਤੰਦਰਾ। ਤੇ ਕਰੂਗਾ ਜੀ, ਕਰੂਗਾ, ਕੀਪਰ ਕਲੈਕਟ ਕਰੂਗਾ, ਛੱਡ ਛੱਡ ਕੇ ਕਲੈਕਟ ਕਰੂਗਾ ਮਹਾਰਾਜ।
ਓਏ ਸਾਹਿਲ, ਤੂੰ ਬਾਹਰ ਨਹੀਂ ਰੈਡ ਹੋਇਆ, ਗੇਮ ਅੰਦਰ ਕਰ ਲੈ।
ਥਰੋ ਹੈ ਜੀ ਬਲਾਚੌਰ ਦੀ। ਤੁਰੇ ਆ ਜੀ ਬਲਾਚੌਰੀਏ, ਤੁਰੇ ਆ। ਹੋਇਆ ਹੋਇਆ ਗਿਆਨੀ ਸਿੱਧਾ ਤੇ ਬਚਾ ਹੁੰਦਾ ਹੋਇਆ ਤੇ ਗਿਆਨੀ ਤੇਜ਼ ਬਹੁਤ ਹੈ ਬਈ।
ਤੂੰ ਕਿੱਥੇ ਨੱਠਦਾ ਪਿਆ ਬਬਲੂ? ਫਿੱਟੇ ਮੂੰਹ ਲੈ। ਓ ਬਬਲੂ, ਓਏ ਓ ਬਬਲੂ।